ਲਓ ਜੀ, ਸਾਡੀਆਂ ਭੈਣਾਂ ਵਾਸਤੇ ਸੂਟ ਲੈ ਕੇ ਆਏ ਆ ਰੱਖੜੀ ਦੇ ਮੌਕੇ ਤੇ ਸੇਲ ਦੇ ਵਿੱਚ। ਜਿਹੜਾ ਸੂਟ ਬਾਜ਼ਾਰ ਦੇ ਵਿੱਚ 1700-1800 ਰੁਪਏ ਦਾ, ਉਹ ਸੂਟ ਤੁਹਾਨੂੰ ਇੱਥੇ ਸਿਰਫ 500 ਰੁਪਏ ਦਾ ਮਿਲੂਗਾ। ਆ ਲਓ ਜੀ, ਨਾਲ ਪਲਾਜ਼ੋ, ਨਾਲ ਦੁਪੱਟਾ। ਹਰੇਕ ਸੂਟ ਦੇ ਨਾਲ ਪਲਾਜ਼ੋ ਤੇ ਦੁਪੱਟਾ ਤੁਹਾਨੂੰ ਮਿਲਣਾ ਹੀ ਮਿਲਣਾ ਹੈ। ਰੰਗ ਇਹਦੇ ਵਿੱਚ ਤੁਹਾਨੂੰ ਵਾਧੂ ਮਿਲ ਜਾਣਗੇ। ਆ ਦੇਖੋ ਜੀ, ਕਿੰਨਾ ਸੋਹਣਾ ਸੂਟ ਹੈ, ਉੱਤੇ ਵਰਕ ਹੋਇਆ ਹੋਇਆ, ਕਢਾਈ ਹੋਈ ਹੋਈ ਹੈ। 1500 1700 ਵਾਲਾ ਸੂਟ ਸਿਰਫ 500 ਰੁਪਏ ਦਾ, 500 ਰੁਪਏ ਦਾ। ਲਓ ਜੀ, ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ। ਇਹ ਰੱਖੜੀ ਸੇਲ ਮੇਲਾ ਜੀ, ਸੇਲ ਇਹ ਸਿਰਫ ਰੱਖੜੀ ਤੱਕ ਹੀ ਹੈ। ਜਿੰਨੇ ਮਰਜ਼ੀ ਸੂਟ ਲੈ ਜਾਓ, ਸਟਾਕ ਵਾਧੂ ਆਇਆ ਪਿਆ, ਟਰੱਕ ਭਰ ਕੇ ਆ ਚੁੱਕਿਆ ਪੂਰਾ। ਆਹ ਦੇਖੋ ਜੀ, ਵਰਕ ਦੇਖੋ ਕਿੰਨਾ ਸੋਹਣਾ ਹੋਇਆ ਹੋਇਆ, ਸੂਟ ਦੇਖੋ ਜੀ। ਆ ਲਓ, 1700-1800 ਰੁਪਏ ਵਾਲਾ ਸੂਟ ਸਿਰਫ 500 ਦਾ, 500 ਦਾ, 500 ਦਾ। ਰੱਖੜੀ ਸੇਲ ਮੇਲਾ, ਰੱਖੜੀ ਸੇਲ ਧਮਾਕਾ। ਹਰੇਕ ਸੂਟ ਦੇ ਨਾਲ ਪਲਾਜ਼ੋ ਤੇ ਦੁਪੱਟਾ ਹਰੇਕ ਦੇ ਨਾਲ ਹੋਊਗਾ। ਤੁਸੀਂ ਆਉਣਾ ਕਿੱਥੇ ਹੈ ਜੀ? ਨਿਊ ਕੋਰਟ ਰੋਡ ਮਾਨਸਾ, ਮਾਤਾ ਸੁੰਦਰੀ ਕਾਲਜ ਦੇ ਨਾਲ ਗਲੀ ਹੈ, ਗਲੀ ਦੇ ਸਾਹਮਣੇ ਐਕਸਪੋਰਟ ਸੇਲ ਮੇਲਾ ਸ਼ੋਰੂਮ ਹੈ, ਮੋਨੂ ਢੂਲੇ ਪੈੜਾਂ ਵਾਲੇ ਦੇ ਨਾਲ। ਬਾਕੀ ਕੋਰੀਅਰ ਦਾ ਖਾਸ ਪ੍ਰਬੰਧ ਹੈ, ਜੇ ਤੁਸੀਂ ਘਰ ਬੈਠੇ ਬਿਠਾਏ ਮੰਗਾਉਣਾ ਚਾਹੁੰਦੇ ਹੋ ਤਾਂ ਕੋਰੀਅਰ ਵੀ ਹੋ ਜਾਊਗਾ। ਬਾਕੀ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ ਹੈ, ਕੋਈ ਜਾਣਕਾਰੀ ਲੈਣੀ ਹੈ ਤਾਂ ਜਾਣਕਾਰੀ ਲੈ ਸਕਦੇ ਹੋ।